ਦੋਸਤੋ, ਆ ਵੀਡੀਓ ਬਹੁਤ ਕੰਮ ਦੀ ਹੈ। ਸਭ ਤੋਂ ਸਸਤਾ ਟਾਇਲਟ ਆ, ਮੈਨੂੰ ਪਤਾ ਵੀ ਸੌਆਂ ਦੇ ਵਿੱਚ ਹੀ ਇਹ ਤਿਆਰ ਹੋ ਗਿਆ ਹੋਊ, ਕੁਛ ਕੁ ਹਜ਼ਾਰ ਰੁਪਈਆਂ ਦੇ ਵਿੱਚੋਂ, 2-4, 2000, 3000 ਦੇ ਵਿੱਚ। ਤੇ ਸਭ ਤੋਂ ਵਧੀਆ ਟਾਇਲਟ ਹੈ, ਇਹਦੇ ਬਹੁਤ ਸਾਰੇ ਫਾਇਦੇ ਆ, ਬਹੁਤ ਸਾਰੇ ਬੈਨੀਫਿਟਸ ਆ। ਉਹ ਤੁਹਾਨੂੰ ਦਿਖਾਉਂਦੇ ਆ, ਸਾਰੀ ਗੱਲਬਾਤ ਕਰਦੇ ਆ ਜਿਹੜੇ ਓਨਰ ਆ, ਜਿਨ੍ਹਾਂ ਨੇ ਬਣਾਇਆ ਟਾਇਲਟ। ਸਭ ਤੋਂ ਪਰਫੈਕਟ ਟਾਇਲਟ ਹੈ, ਇਹਦੇ ਕੀ ਕੀ ਫਾਇਦੇ ਆ, ਕਿੱਥੇ ਕਿੱਥੇ ਯੂਜ਼ ਹੋਣਾ, ਕਿਹੜੀਆਂ ਚੀਜ਼ਾਂ ਕਿਵੇਂ ਯੂਜ਼ ਹੋਣੀਆਂ ਨੇ, ਤੇ ਆਓ ਸਾਰੀ ਗੱਲਬਾਤ ਕਰਦੇ ਆ। ਦੀਦੀ, ਜਿਵੇਂ ਆਪਾਂ ਨੇ ਆਹ ਕੰਪੋਸਟ ਵਾਸ਼ਰੂਮ ਬਣਾਇਆ, ਇਹਦਾ ਕਾਰਨ ਕੀ ਆ ਵੀ ਬਣਾਉਣ ਦਾ, ਇਹਦੇ ਵਿੱਚ ਕੀ ਫੈਸਿਲਿਟੀ ਆ ਜਾਂ ਕਿੰਨਾ ਕੁ ਤੁਹਾਡਾ ਖਰਚਾ ਲੱਗ ਗਿਆ ਹੋਊ ਇੱਥੇ?
ਹਾਂਜੀ, ਹਾਂਜੀ। ਇਹ ਨਾ ਏਦਾਂ ਹੈ ਵੀਰੇ ਜੀ, ਜਦੋਂ ਆਪਾਂ ਏਦਾਂ ਦੇ ਖੇਤ ਪਲਾਨ ਕਰਦੇ ਆ ਨਾ, ਪਰਮਾਕਲਚਰ ਤੁਸੀਂ ਕਹਿ ਲਓ ਫਾਰਮ, ਹਨਾ, ਉਹਦੇ 'ਚ ਨਾ ਇੱਕ ਸੋਚ ਬੜੀ ਪਿੱਛੇ ਦੀ ਜਿਹੜੀ ਆਂਦੀ ਹੈ, ਉਹ ਹੈਗੀ ਆ ਕਿ ਫਾਰਮ ਦੀ ਐਨਰਜੀ ਤੁਹਾਡੇ ਫਾਰਮ ਤੇ ਹੀ ਰਹਿਣੀ ਚਾਹੀਦੀ ਹੈ।
ਓਕੇ।
ਹਨਾ, ਮਤਲਬ ਜੋ ਵੀ ਤੁਸੀਂ ਖਾਧਾ ਜਾਂ ਜੋ ਵੀ ਨਿਕਲਿਆ ਤੁਹਾਡੇ ਫਾਰਮ ਤੇ, ਤੁਹਾਡਾ ਜਿਹੜੀ ਮਿੱਟੀ ਹੈ, ਇਹਦੇ 'ਚ ਤਾਕਤ ਉਦੋਂ ਹੀ ਆਣੀ ਹੈ ਜਦ ਆਪਾਂ ਇੱਥੋਂ ਕੁਝ ਬਾਹਰ ਨਹੀਂ ਭੇਜਿਆ।
ਬਾਹਰ ਨਹੀਂ ਭੇਜਿਆ।
ਇੱਥੇ ਹੀ ਰਹਿ ਜੇ ਇੱਥੇ ਦੀ ਚੀਜ਼।
ਪਹਿਲਾਂ ਆਪਾਂ ਦੇਖਦੇ ਸੀ ਦੀਦੀ, ਅਕਸਰ ਹੀ ਲੋਕ ਘਰਾਂ ਦੇ ਵਿੱਚ ਟਾਇਲਟ ਹੈ ਨਹੀਂ ਸੀ।
ਹਾਂਜੀ।
ਤੇ ਖੇਤਾਂ ਦੇ ਵਿੱਚ ਜਾਂਦੇ ਸੀ।
ਖੇਤਾਂ ਤਾਂ ਪਿੰਡ ਦੀ ਚੀਜ਼ ਪਿੰਡ 'ਚ ਹੀ ਰਹਿ ਜਾਂਦੀ ਸੀ, ਐਨਰਜੀ ਪਿੰਡ 'ਚ ਹੀ ਰਹਿ ਜਾਂਦੀ ਸੀ।
ਖੇਤਾਂ ਦੇ ਵਿੱਚ ਵਧੀਆ ਫਸਲਾਂ ਵੀ ਹੁੰਦੀਆਂ ਸੀ।
ਹਾਂ, ਹਾਂਜੀ, ਹਾਂਜੀ।
ਜਿਵੇਂ ਹੁਣ ਵੀ ਰੇਹ ਰੂੜੀ ਦਾ ਪਾਉਂਦੇ ਆਪਾਂ, ਪਸ਼ੂਆਂ ਦਾ ਗੋਹਾ ਪਾਉਂਦੇ, ਇਹ ਵੀ ਇੱਕ ਤਰ੍ਹਾਂ ਦਾ ਰੇਹ ਬਣ ਜਾਂਦਾ।
ਹਾਂ, ਤਾਂ ਅਸੀਂ ਉਹ ਟਰਾਈ ਕਰ ਰਹੇ ਹਾਂ ਇੱਥੇ ਵੀ ਸਾਡੀ ਜਿਹੜੀ ਫਾਰਮ ਦੀ ਐਨਰਜੀ ਹੈ, ਜੋ ਵੀ ਲੋਕ ਜਿਵੇਂ ਆਪਾਂ ਰਹਿ ਰਹੇ ਹਾਂ, ਤੁਸੀਂ ਆਏ, ਜਾਂ ਫਿਰ ਜੋ ਹੋਰ ਵੀ ਸਾਡੇ ਗੈਸਟ ਆਣਗੇ, ਉਹਨਾਂ ਦਾ ਜਿਹੜਾ ਵੇਸਟ ਹੈ, ਉਹ ਵੇਸਟ ਸਾਡੇ ਫਾਰਮ ਦੇ ਵਿੱਚ ਯੂਜ਼ ਹੋਵੇ।
ਤੇ ਉਹ ਮੈਥਡ ਕੀ ਹੈ ਜੀ?
ਉਹ ਮੈਥਡ ਏਦਾਂ ਹੈ ਵੀ ਆਹ ਜਿਹੜਾ ਟਾਇਲਟ ਹੈ ਤੇ ਇੱਥੇ ਨਾ ਜਿਹੜਾ ਪਿੱਛੇ ਉਹ ਡਰਮ ਲੱਗਿਆ ਹੋਇਆ ਹੈ, ਹਾਂਜੀ, ਉਹ ਡਰਮ ਦੇ ਵਿੱਚ ਜਿਹੜਾ ਵੇਸਟ ਹੈ ਉਹ ਪਿੱਛੇ ਡਰਮ 'ਚ ਜਾਂਦਾ ਹੈ।
ਜਾਂਦਾ ਹੈ।
ਤੇ ਅਸੀਂ ਨਾ ਉਹਦੇ ਨਾਲ ਇੱਥੇ ਰੱਖਦੇ ਹਾਂ ਪੱਤੇ ਪੁੱਤਿਆਂ ਦਾ ਇੱਕ ਡਰਮ ਹੋਰ।
ਜਿਹੜੇ ਹੁਣ ਆਪਣੇ ਦਰਖਤ ਲੱਗੇ ਹੋਏ ਆ।
ਹਾਂ, ਇਹਨਾਂ ਦੇ ਜੇ ਪੱਤੇ ਝੜੇ ਨੇ ਜਾਂ ਲੱਕੜ ਟੁੱਟੀ ਹੈ, ਉਹਦਾ ਰੱਖਦੇ ਹਾਂ ਬੁਰਾਦਾ ਤੁਸੀਂ ਕਹਿ ਲਓ ਇੱਧਰਲੇ ਪਾਸੇ। ਤਾਂ ਤੁਸੀਂ ਜਿਹੜਾ ਤੁਹਾਡਾ ਵੇਸਟ ਜਦ ਆਟੋਮੈਟਿਕਲੀ ਡਰਮ 'ਚ ਗਿਆ ਤੁਸੀਂ ਉਹਦਾ ਤਿੱਗਣਾ ਪਾਰਟ ਨਾਲ ਪਾ ਦੇਣਾ ਹੈ ਪੱਤਿਆਂ ਦਾ।
ਜੀ, ਪੱਤਿਆਂ ਦਾ।
ਪੱਤਿਆਂ ਦਾ। ਤਾਂ ਇਹ ਨਾ ਇਹਨੂੰ ਆਪਾਂ ਕੰਪੋਜੀਸ਼ਨ ਇਸ ਤਰੀਕੇ ਦੀ ਹੁੰਦੀ ਹੈ ਵੀ ਇਹਦੇ 'ਚ ਰੇਹ ਜਲਦੀ ਬਣਦੀ ਹੈ।
ਰੇਹ ਬਣਦੀ।
ਹਾਂਜੀ, ਰੇਹ ਜੇ ਖੁੱਲੇ ਦੇ ਵਿੱਚ ਆਪਾਂ ਮਿਕਸ ਕਰੀਏ ਨਾ, ਇੱਕ ਤਾਂ ਹੁੰਦਾ ਡਿੱਗ ਪੱਟ ਕੇ ਆਪਾਂ ਕਰਦੇ ਹਾਂ।
ਬਿਲਕੁਲ। ਬਿਲਕੁਲ।
ਇਹ ਜਿਹੜਾ ਬਾਹਰ ਆਕਸੀਜਨ ਜਿਹੜੀ ਨਾਲ ਆਂਦੀ ਹੈ, ਉਹਦੇ ਆਉਣ ਦੇ ਕਰਕੇ ਉਹਦੀ ਰੇਹ ਬਹੁਤ ਚੰਗੇ ਤਰੀਕੇ ਨਾਲ ਤੇ ਬਹੁਤ ਜਲਦੀ ਗਲਦੀ ਹੈ।
ਬਿਲਕੁਲ।
ਤੇ ਅਸੀਂ ਫਿਰ ਉਹ ਡਰਮ ਜਦੋਂ ਭਰ ਜਾਂਦਾ ਹੈ, ਤਾਂ ਅਸੀਂ ਇਹਨੂੰ ਪਿੱਛੇ ਆਪਣੇ ਖੇਤ ਦੇ ਵਿੱਚ ਲੈ ਜਾਂਦੇ ਹਾਂ, ਜੰਗਲ ਦੇ ਵਿੱਚ ਲੈ ਜਾਂਦੇ ਹਾਂ।
ਜੰਗਲ ਦੇ।
ਤੇ ਜੰਗਲ ਦੇ ਵਿੱਚ ਖਾਲੀ ਕਰਦੇ ਹਾਂ, ਉੱਥੇ ਉਹ ਰੇਹ ਬਹੁਤ ਜਲਦੀ ਬਣ ਜਾਂਦੀ ਹੈ।
ਓਕੇ।
ਉਹ ਰੇਹ ਸਾਡੇ ਪੇੜਾਂ 'ਚ ਜਾਂਦੀ ਹੈ।
ਓਕੇ।
ਤੇ ਪੇੜਾਂ ਦੇ ਪੱਤੇ ਫਿਰ ਦੁਬਾਰਾ ਜਦੋਂ ਆਉਂਦੇ ਨੇ ਥੱਲੇ, ਜਿਹੜੀ ਦੂਜੀ ਰੂੜੀ ਬਣਦੀ ਹੈ ਸਾਡੀ ਪੇੜਾਂ ਵਾਲੀ, ਉਹ ਫਿਰ ਸਾਡੇ ਖਾਣ ਵਾਲੇ ਖਾਣੇ 'ਚ ਜਾਂਦੀ ਹੈ।
ਓਕੇ, ਉਹ ਜਿਹੜੇ ਪੱਤੇ ਹੁੰਦੇ ਆ, ਉਦੋਂ ਬਾਅਦ ਤੁਸੀਂ ਉੱਥੇ ਲੈ ਕੇ ਜਾਂਦੇ ਹੋ?
ਹਾਂਜੀ। ਇਹਨੂੰ ਅਸੀਂ ਡਾਇਰੈਕਟਲੀ ਆਪਣੇ ਫੂਡ ਵਿੱਚ ਨਹੀਂ ਲੈ ਕੇ ਜਾਂਦੇ।
ਡਾਇਰੈਕਟ ਨਹੀਂ ਲੈ ਕੇ ਜਾਂਦੇ।
ਹਾਂ, ਇਹਨੂੰ ਅਸੀਂ ਪੇੜ ਪੌਦਿਆਂ 'ਚ ਲੈ ਕੇ ਜਾਂਦੇ ਹਾਂ, ਇੱਧਰ ਪਿਛਲੇ ਜੰਗਲ 'ਚ ਲੈ ਕੇ ਜਾਂਦੇ ਹਾਂ, ਤੇ ਜੰਗਲ ਦੀ ਜਿਹੜੀ ਬਾਕੀ ਖਾਦ ਬਣਦੀ ਹੈ, ਉਹ ਅਸੀਂ ਫਿਰ ਆਪਣੇ ਪੇੜ ਪੌਦਿਆਂ ਤੇ ਇੱਧਰ ਖਾਣ ਵਾਲੇ ਖਾਣੇ 'ਚ ਲੈ ਕੇ ਜਾਂਦੇ ਹਾਂ।
ਕੋਈ ਵੀ ਚੀਜ਼ ਆਪਾਂ ਮਤਲਬ ਕਿ ਬੀਜ ਸਕਦੇ ਹਾਂ, ਵਧੀਆ ਹੋ ਜਾਂਦੀ ਆ। ਆਪਾਂ ਤੁਸੀਂ ਦੇਖਿਆ, ਆਪਾਂ ਦੇਖ ਰਹੇ ਹਾਂ ਜਿਵੇਂ ਵੀ ਪੱਤੇ ਪਾਏ ਹੋਏ ਆ, ਇਹ ਗਲ ਜਾਣਗੇ ਹੌਲੀ
ਹਾਂਜੀ, ਹਾਂਜੀ। ਤੁਸੀਂ ਸਾਡੇ ਜੰਗਲ ਦੀ ਜ਼ਮੀਨ ਦੇਖੋਗੇ ਨਾ, ਤੁਸੀਂ ਹੱਥ ਲਾ ਕੇ ਦੇਖੋਗੇ, ਕਾਲੇ ਰੰਗ ਦੀ ਹੈ।
ਕਾਲੇ ਰੰਗ ਦੀ।
ਮਤਲਬ ਉਹ ਅੱਜ ਤੋਂ 8-9 ਸਾਲ ਪਹਿਲਾਂ ਜਦੋਂ ਮੇਰੇ ਵੀਰ ਨੇ ਖਰੀਦਿਆ ਸੀ ਇਹ, ਤਾਂ ਬਿਲਕੁਲ ਇੱਕ ਸਪਾਟ ਖੇਤ ਸੀਗਾ ਇਹ। ਜੀ। ਹਨਾ, ਤੇ ਉਹਦੇ ਚੋਂ ਬਾਅਦ 7-8 ਸਾਲਾਂ ਤੋਂ ਬਾਅਦ ਜਦੋਂ ਇਹ ਜੰਗਲ ਜੁੰਗਲ ਲਾਇਆ, ਇਹਦੇ ਪੱਤੇ ਪੁੱਤੇ ਗਲੇ ਇੰਨੇ ਸਾਲਾਂ ਦੇ ਇੱਥੇ, ਤਾਂ ਉਹ ਪੂਰੀ ਜਿਹੜੀ ਜ਼ਮੀਨ ਹੈ ਉਹਦੀ ਐਨਰਜੀ ਵਾਪਿਸ ਆ ਚੁੱਕੀ ਹੈ।
ਵਾਪਸ ਆ ਗਈ।
ਵਾਪਿਸ ਆ ਗਈ ਹੈ, ਤਾਂ ਇਸੇ ਕਰਕੇ ਬਹੁਤ ਉਪਜਾਊ ਹੈ।
ਤੇ ਤਾਂ ਕਰਕੇ ਵੀ ਇਹਦੇ ਵਿੱਚ ਆਪਾਂ ਰਿਹਾਇਸ਼ ਕਰਕੇ ਆਪਣੇ ਖਾਣ ਲਈ ਵੀ ਸਾਰਾ ਕੁਝ ਕਰ ਸਕਦੇ ਹਾਂ, ਸਬਜ਼ੀਆਂ ਵਗੈਰਾ।
ਹਾਂਜੀ, ਹਾਂਜੀ।
ਤੇ ਇਹ ਜਿਹੜਾ ਟਾਇਲਟ, ਇਹ ਤਾਂ ਖਰਚਾ ਵੀ ਬਹੁਤ ਘੱਟ ਆਇਆ ਹੋਊਗਾ ਜੇ ਜਿਹੜਾ ਬਣਾਇਆ।
ਇਹਦਾ ਤਾਂ ਕੋਈ ਖਰਚਾ, ਮੈਨੂੰ ਤਾਂ ਲੱਗਦਾ ਹੈ, ਆਹ ਜਿਹੜਾ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਨਾ, ਵਾਸ਼ ਬੇਸਿਨ, ਉਹ ਸੀਟ ਲੱਗੀ ਹੋਈ ਹੈ।
ਲੱਗਦਾ ਤਾਂ ਹੈ ਨਹੀਂ। ਬਿਲਕੁਲ।
ਇਹ ਵੀ ਅਸੀਂ ਧੱਕੇ ਨਾਲ ਹੀ ਲਾਈ ਹੈ, ਵੈਸੇ ਇਹ ਵੀ ਲਾਉਣ ਦੀ ਲੋੜ ਨਹੀਂ ਹੁੰਦੀ।
ਲੋੜ ਨਹੀਂ ਹੁੰਦੀ।
ਪਰ ਅਸੀਂ, ਸਾਡਾ ਪਿੰਡ ਇੱਕ ਘਰ ਪਿਆ ਸੀ ਪੁਰਾਣਾ, ਉੱਥੋਂ ਪੱਟ ਕੇ ਲੈ ਕੇ ਆਏ ਹਾਂ।
ਓਕੇ, ਉੱਥੋਂ।
ਮੈਂ ਤੇ ਮੇਰਾ ਵੀਰ, ਅਸੀਂ ਪਿਛਲੇ ਹਫ਼ਤਾ, ਡੇਢ ਕੁ ਹਫ਼ਤਾ ਹੋਇਆ, ਅਸੀਂ ਜਾ ਕੇ ਆਪ ਪੰਨੇ ਪੁੰਨੇ ਲੈ ਕੇ ਸਾਰਾ ਵਿੱਚੋਂ ਪੱਟਿਆ ਇਹ, ਉੱਥੋਂ ਪੱਟ ਕੇ ਲਿਆਏ ਇਹ, ਤੇ ਆਹ ਇੱਥੇ ਲਾ
ਹੁਣ ਤਾਂ ਇਹ ਕਹਿੰਦੇ ਭੈੜੇ ਲੱਗਾਂਗੇ, ਭੈੜੇ ਕਿਹਨੂੰ, ਲੋਕਾਂ ਨੂੰ ਲੱਗਾਂਗੇ, ਉਹ ਦਿਖਾਵੇ ਦੇ ਵਿੱਚ ਹੀ ਲਿਆ ਕੇ ਨਵੀਂ ਲਾਉਣੀ ਹੈ।
ਹਾਂਜੀ, ਹਾਂਜੀ।
ਸੀਟ ਦਾ ਵੀ ਦਿਖਾਵਾ ਹੋਇਆ ਵਾ ਹੁਣ ਤੇ।
ਹਾਂ, ਹਾਂਜੀ।
ਵੀ ਕਹਿਣਗੇ ਕਿਹੜੀ ਲੈ ਕੇ ਆਇਆ।
ਅਸੀਂ ਤਾਂ ਵੈਸੇ ਸਿੱਧਾ ਇੱਥੇ ਡਰਮ ਲਾਉਣ ਵਾਲੇ ਸੀਗੇ ਪਹਿਲਾਂ, ਵੀ ਡਰਮ ਦੇ ਉੱਤੇ ਹੀ ਸੀਟ ਲਾ ਦਿਓ ਇਕੱਲੀ ਬੈਠਣ ਵਾਲੀ, ਪਰ ਉਹ ਬਹੁਤ ਜ਼ਿਆਦਾ ਚੇਂਜ ਹੋ ਜਾਂਦਾ, ਆਪਣੀ ਸੁਸਾਇਟੀ ਇੰਨਾ ਕਰਦੀ ਨਹੀਂ। ਗੋਰੇ ਤਾਂ ਏਦਾਂ ਕਰਦੇ ਆ ਜੰਗਲਾਂ ਦੇ ਵਿੱਚ।
ਸਹੀ ਹੈ।
ਗੋਰਿਆਂ ਨੇ ਡਰਮ ਲਾਏ ਹੋਏ ਨੇ ਇਕੱਲੇ, ਡਰਮ ਦੇ ਉੱਤੇ ਬਹਿ ਜਾਂਦੇ ਨੇ।
ਬਿਲਕੁਲ।
ਗਲੀ ਕਰਕੇ ਉੱਥੇ ਹੀ ਬਣ ਜਾਂਦੀ ਹੈ।
ਗੋਰਿਆਂ ਦੇ ਦੇਸ਼ ਤਾਂ ਚਲੇ ਗਏ, ਉਹਨਾਂ ਦੀ ਲਾਈਫ ਨੂੰ ਨਹੀਂ ਸਮਝੇ, ਪਰ ਤੁਸੀਂ ਸਮਝੇ।
ਹਾਂਜੀ, ਗੋਰੇ ਜਿਹੜੇ ਨੇ ਨਾ, ਆਪਾਂ ਐਵੇਂ ਨਿੰਦਦੇ ਰਹਿੰਦੇ ਉਹਨਾਂ ਨੂੰ, ਉਹਨਾਂ ਨੇ ਬੜੇ ਵਧੀਆ ਸੋਲੂਸ਼ਨ ਕੱਢੇ ਹੋਏ ਨੇ। ਜਿਹੜਾ ਵੀ ਕੰਮ ਕਰਦੇ ਨੇ, ਸ਼ਿੱਦਤ ਨਾਲ ਕਰਦੇ ਨੇ ਉਹ।
ਬਿਲਕੁਲ, ਬਿਲਕੁਲ।
ਜੇ ਉਹ ਪੈਸਾ ਕਮਾ ਕੇ ਮਾਰਕੀਟਿੰਗ ਕਰਦੇ ਨੇ, ਸ਼ਿੱਦਤ ਨਾਲ ਕਰਦੇ, ਪੂਰੀ ਦੁਨੀਆ ਨੂੰ ਪ੍ਰਭਾਵਿਤ ਕਰ ਦਿੰਦੇ ਨੇ।
ਬਿਲਕੁਲ।
ਹਨਾ, ਜੇ ਉਹ ਐਦਾਂ ਦੇ ਕੰਮ ਕਰਨ ਤੇ ਆਉਂਦੇ ਨੇ ਵੀ ਨੇਚਰ ਨੂੰ ਸਮਝੋ, ਉਹਦੇ ਨਾਲ ਚੱਲੋ, ਉਹ ਵੀ ਸ਼ਿੱਦਤ ਅਦਾ ਕਰਦੇ ਨੇ ਪੂਰਾ।
ਅਲੱਗ-ਅਲੱਗ ਤਰ੍ਹਾਂ ਦੇ ਬੰਦੇ ਹੁੰਦੇ, ਅਲੱਗ-ਅਲੱਗ ਸੋਚ।
ਹਾਂਜੀ, ਅਲੱਗ-ਅਲੱਗ ਸੋਚ। ਉਹ ਨਾ ਆਪਣੇ ਵਾਂਗੂ ਵਿੱਚ ਨਹੀਂ ਲਟਕਦੇ।
ਵਿੱਚ ਨਹੀਂ ਲਟਕਦੇ।
ਆਪਾਂ ਨਾ ਲੋਕ ਨਕਲ ਉਹਨਾਂ ਦੀ ਕਰਦੇ ਆ, ਅੱਧਾ ਪਿੰਡਾਂ 'ਚ ਜੀ ਜਾਂਦੇ ਆ ਕਿਸੇ ਹੋਰ ਤਰੀਕੇ ਨਾਲ, ਝਾਕੀ ਉਧਰ ਨੂੰ ਹਾਂ, ਉਹਨਾਂ ਨੇ ਪੂਰਾ ਸਮਝ ਕੇ, ਉਹਦਾ ਰੀਜ਼ਨ ਸਮਝ ਕੇ, ਰੂਟ ਕਾਜ਼ ਸਮਝ ਕੇ ਤਾਂ ਉਹਨਾਂ ਨੇ ਕੋਈ ਚੀਜ਼ ਕਰਨੀ ਆ।
ਜਿਵੇਂ ਮਨ ਆ ਕਰ ਲੈਣਾ।
ਆਪਾਂ ਕਰਦੇ ਹਾਂ ਦੇਖਾ ਦੇਖੀ, ਆਪਾਂ ਸਮਝਦੇ ਨਹੀਂ, ਰੀਜ਼ਨ ਨਹੀਂ ਸਮਝਦੇ।
ਦੇਖਾ ਦੇਖੀ ਦੇ ਮਾਰੇ ਪਏ ਆ। ਹਾਂ। ਆਹ ਦੇਖੋ, ਕੁਛ ਨਹੀਂ, ਕੋਈ ਪੈਸਾ ਨਹੀਂ ਲੱਗਿਆ। ਇੱਧਰ ਆ ਪਰਲੇ ਪਾਸੇ ਓਪਨ ਜਿਹਾ ਕਿਵੇਂ ਰੱਖਿਆ ਵਾ ਜੀ, ਓਪਨ?
ਹਾਂਜੀ, ਉਹ ਤਾਂ ਰੱਖਿਆ ਵੀ ਜਦੋਂ ਆਪਾਂ ਟਾਇਲਟ 'ਚ ਬੈਠਦੇ ਹਾਂ, ਸਮੈਲ ਆਉਂਦੀ ਹੈ, ਹਨਾ, ਤੇ ਉਹ ਸਮੈਲ ਨੂੰ ਆਪਾਂ ਭਜਾਉਣ ਵਾਸਤੇ ਅੱਜ ਕੱਲ੍ਹ ਸ਼ਹਿਰਾਂ ਵਿੱਚ ਵੇਚਦੇ ਨੇ।
ਬਿਲਕੁਲ।
ਏਅਰ ਫਰੈਸ਼ਨਰ ਫਰੂਸ਼ਨਰ ਵੇਚਦੇ ਨੇ।
ਉਹ ਖਰਚਾ ਅਲੱਗ ਤੋਂ।
ਉਹ ਖਰਚਾ ਅਲੱਗ ਤੋਂ ਹੈ। ਪਹਿਲਾਂ ਟਾਇਲਟ ਤੇ ਖਰਚਾ ਕਰੋ ਬਣਾਉਣ ਤੇ, ਫਿਰ ਏਅਰ ਫਰੈਸ਼ਨਰ ਤੇ ਖਰਚਾ ਕਰੋ। ਦੋ ਬਰਕਤਾਂ ਚੱਲ ਗਈਆਂ ਨਾ ਉੱਤੇ।
ਚੱਲ ਗਈਆਂ। ਕਾਕਰੋਚ ਆ ਜਾਂਦੇ ਨੇ ਪਾਈਪਾਂ ਪੂਈਪਾਂ 'ਚ, ਸਿੱਧਾ ਰਹਿੰਦਾ, ਇਹੋ ਜਿਹਾ ਕੁਛ।
ਬਹੁਤ
ਹਾਂ, ਕਿ ਧੁੱਪ ਲਵਾ ਲਓ।
ਬਿਲਕੁਲ, ਬਿਲਕੁਲ।
ਮਤਲਬ ਸੋਲੂਸ਼ਨ ਤਾਂ ਆਪਣੇ ਸਾਹਮਣੇ ਪਏ ਨੇ ਤੇ ਬੜੇ ਆਸਾਨ ਨੇ।
ਪਰਦਾ ਇਹ ਤੇ ਕੀਤਾ ਹੋਇਆ ਜ਼ਰੂਰ, ਜੋ ਜਾਣਾ ਪਰਦਾ ਕਰਨਾ।
ਹਾਂ, ਕਿ ਦਿਨ ਸਵੇਰ ਦੀ ਧੁੱਪ ਲੱਗਦੀ ਹੋਵੇ, ਜਗ੍ਹਾ ਨੂੰ ਸੁੱਕੀ ਰਹੇ, ਹਨਾ, ਹਵਾ ਲੱਗਦੀ ਹੋਵੇ, ਬਿਲਕੁਲ, ਕੋਈ ਵੀ ਚੀਜ਼।
ਸਹੀ ਹੈ, ਸਹੀ ਹੈ।